ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਸਾਡੇ ਸਤਿਕਾਰਯੋਗ ਗੁਰਮੇਜ ਸਿੰਘ ਜੀ ਬੱਬੀ ਸਾਹਿਬ ਜੀ ਦੇ ਆਮਦ ਦੇ ਇੱਥੇ ਇਕੱਤਰ ਹੋਏ ਸਾਹਿਬ ਸਿੰਘ ਜੀ, ਸਤਿਕਾਰਯੋਗ ਸਰਦਾਰ ਮਲਾਪ ਸਿੰਘ ਜੀ, ਸਤਿਕਾਰਯੋਗ ਸਾਡੇ ਮਾਲ ਸਾਹਿਬ, ਰਾਣਾ ਜੀ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਬੜੇ ਸਤਿਕਾਰਯੋਗ ਨੇ। ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਵੀਰੋ, ਬਜ਼ੁਰਗੋ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਮਸ਼ਕੂਰ ਆ, ਧੰਨਵਾਦੀ ਆ ਕਿ ਇੰਨੀ ਹਨੇਰੀ ਇੱਕਦਮ ਆਈ ਆ, ਫੇਰ ਵੀ ਤੁਸੀਂ ਇੱਥੇ ਸਾਡੇ ਵਿਚਾਰ ਸੁਣਨ ਵਾਸਤੇ ਇੱਥੇ ਬੈਠੇ ਹੋ। ਸਾਧ ਸੰਗਤ ਜੀ, ਮੈਂ ਤਾਂ ਇਹੀ ਕਹੂੰਗਾ, ਇਹ ਹਨੇਰੀ ਵੀ ਇੱਕ ਸੰਕੇਤਕ ਤੁਹਾਨੂੰ ਸੰਕੇਤ ਦੇ ਕੇ ਚੱਲੀ ਹੈ ਕਿ ਵੋਟਾਂ ਵੇਲੇ ਵੀ ਇਹੋ ਜਿਹੀ ਹਨੇਰੀ ਆਵੇ ਜਿਹੜੇ ਜਿਹੜਾ ਵਿਰੋਧੀ ਨੂੰ ਲੁੱਟ ਪੁੱਟ ਕੇ ਹੀ ਲੈ ਜਾਏ। ਵੱਡੀ ਜਿੱਤ ਵੱਡੀ ਜਿੱਤ ਤਕੜੀ ਦੀ ਕਰਾਓ। ਔਰ ਮੈਂ ਇਸ ਲਈ ਕਹਿ ਰਿਹਾ ਕਿ ਇਹ ਸੁਲਤਾਨਵਿੰਡ ਨਗਰ, ਇਸ ਨਗਰ ਦੇ ਵਿਕਾਸ ਵਾਸਤੇ ਜੇ ਕਿਸੇ ਪਾਰਟੀ ਨੇ ਇੱਥੇ ਤੁਹਾਡੀ ਬਾਂਹ ਫੜੀ ਹੈ, ਤੁਸੀਂ ਵੀ ਸਾਰੇ ਜਾਣਦੇ ਹੋ ਕਿ ਜਾਂ ਜਦੇ ਜੰਡਿਆਲਾ ਗੁਰੂ ਹਲਕੇ ਦਾ ਹਿੱਸਾ ਸੀ ਔਰ ਬੱਬੀ ਜੀ ਉਦੋਂ ਕਾਉਂਸਲਰ ਬਣੇ ਸੀ, ਜਾਂ ਉਦੋਂ ਬਾਂਹ ਫੜੀ ਗਈ, ਜਾਂ ਜਦੋਂ ਫੇਰ ਸ੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, ਉਦੋਂ ਦੋ ਸੌ ਤਰੇਹਠ ਜਾਂ ਤਿਹੱਤਰ ਕਰੋੜ ਰੁਪਈਆ ਖਰਚ ਕਰਕੇ ਸਾਰੇ ਸੁਲਤਾਨਵਿੰਡ ਦੇ ਸੀਵਰੇਜ, ਪਾਣੀ ਦੀਆਂ ਪਾਈਪਾਂ ਔਰ ਗਲੀ ਬਾਜ਼ਾਰ ਪੱਕੇ ਕੀਤੇ ਗਏ। ਸਾਧ ਸੰਗਤ ਜੀ, ਉਹ ਤੋਂ ਬਾਅਦ ਪੰਜ ਸਾਲ ਕਾਂਗਰਸ ਆਈ, ਕੰਮ ਜ਼ੀਰੋ। ਢਾਈ ਸਾਲ ਨਿੱਝਰ ਸਾਹਿਬ ਨੂੰ ਝਾੜੂ ਵਾਲਿਆਂ ਨੂੰ ਬਣਦੇ ਹੋ ਗਿਆ, ਕੰਮ ਜ਼ੀਰੋ। ਸਤਾਈ ਹਜ਼ਾਰ ਦੇ ਫਰਕ ਨਾਲ ਨਿੱਝਰ ਸਾਹਿਬ ਜਿੱਤੇ। ਜਿੰਨੀ ਵੋਟ ਵਿਰੋਧੀ ਨੂੰ ਪਈ ਹੈ, ਓਨਾ ਲੀਡ ਦਾ, ਜਿੱਤਣ ਦਾ ਫਰਕ ਨਿੱਝਰ ਸਾਹਿਬ ਦਾ। ਤੇ ਮੈਨੂੰ ਤਾਂ ਐ ਮਹਿਸੂਸ ਹੁੰਦਾ ਸੀ ਕਿ ਉਹ ਵਜ਼ੀਰ ਵੀ ਰਹਿ ਚੁੱਕੇ, ਇਹ ਵਜ਼ੀਰ ਦਾ ਹਲਕਾ, ਇਹਨੇ ਕੋਈ ਕਾਇਆ ਕਲਪ ਵੀ ਇੱਥੇ ਕਰਤੀ ਹੋਣੀ। ਮਗਰ ਅਫਸੋਸ ਨਾਲ ਕਹਿਣਾ ਪੈਂਦਾ ਨਿੱਝਰ ਸਾਹਿਬ ਕਿ ਜੋ ਮਾਨ ਸਤਿਕਾਰ ਲੋਕਾਂ ਨੇ ਤੁਹਾਨੂੰ ਦਿੱਤਾ, ਤੁਸੀਂ ਉਹਦੇ ਬਦਲੇ ਝਾੜੂ ਵਾਲਿਆਂ ਨੇ ਸਿਰਫ ਉਹਨਾਂ ਨਾਲ ਧੋਖਾ ਕੀਤਾ। ਵੈਸੇ ਗੁੱਸਾ ਨਾ ਕੋਈ ਕਰ ਜੇ, ਇੱਥੋਂ ਕਈ ਬੰਦਿਆਂ ਨੇ ਵੋਟ ਝਾੜੂ ਨੂੰ ਪਾਈ ਹੈ ਬਾਈ ਦੀ ਇਲੈਕਸ਼ਨ 'ਚ। ਮੈਂ ਸਮਝਦਾ ਕਲਯੁਗ ਦਾ ਹੀ ਜ਼ੋਰ ਪੈ ਗਿਆ, ਕੋਈ ਕੋਈ ਬੁੱਧੀ ਕੱਢਣ ਵਾਲਾ ਹੀ ਕੰਮ ਹੋ ਗਿਆ। ਨਹੀਂ ਤਾਂ ਉਹ ਕਿਸੇ ਗਲ 'ਚ ਝਾੜੂ ਪਾਓ ਨਾ ਤੇ ਗੋਲੀ ਮਾਰਨ ਤੱਕ ਜਾਂਦਾ ਕਿ ਮੇਰੇ ਗਲ 'ਚ ਕੀ ਪਾਤਾ। ਉਦੋਂ ਹੱਸ ਹੱਸ ਨਾਲੇ ਝਾੜੂ ਪਾਉਂਦੇ ਸੀ, ਨਾਲੇ ਐਂ ਕਰਕੇ ਫੋਟੋ ਲਵਾਉਂਦੇ ਸੀ ਕਿ ਜਿਵੇਂ ਪਤਾ ਨਹੀਂ ਜਿਵੇਂ ਪਤਾ ਨਹੀਂ ਗਲ 'ਚ ਕਿਹਨੇ ਕੈਂਠਾ ਹੀ ਪਾਤਾ ਹੁੰਦਾ, ਜਿਵੇਂ ਗਲ 'ਚ ਪਤਾ ਨਹੀਂ ਹੀਰਿਆਂ ਦਾ ਹਾਰ ਹੀ ਪੈ ਗਿਆ ਹੁੰਦਾ। ਰਾਜ ਸਿੰਘ ਜੀ, ਮਗਰ ਹੌਲੀ ਹੌਲੀ ਉਹਦਾ ਅਸਰ ਘਟਿਆ ਤੇ ਹੁਣ ਲੋਕਾਂ ਨੂੰ ਸਮਝ ਆਈ ਹੈ। ਮੈਨੂੰ ਤਾਂ ਇਹ ਲੱਗਦਾ ਕੱਲ ਕੋਈ ਕਿਤੇ ਇਹਨਾਂ ਦਾ ਚੋਣ ਨਿਸ਼ਾਨ ਕਿਤੇ ਜੁੱਤੀਆਂ ਦਾ ਕੋਈ ਬਣਾ ਲਵੇ ਤੇ ਫਿਰ ਜੁੱਤੀਆਂ ਦਾ ਗਲ 'ਚ ਜੁੱਤੀਆਂ ਦਾ ਹਾਰ ਪਾ ਕੇ ਵੀ ਇਹੀ ਕਰੋਗੇ। ਸਾਧ ਸੰਗਤ ਜੀ, ਕੋਈ ਜਗਾਓ ਜ਼ਮੀਰ ਤੋਂ। ਝਾੜੂ ਗੰਦ ਕੱਢਣ ਵਾਸਤੇ ਹੁੰਦਾ, ਸਫਾਈ ਕਰਨ ਵਾਸਤੇ ਹੁੰਦਾ। ਇਹ ਘਰਾਂ ਦੀ ਸਜਾਵਟ ਜਾਂ ਤੁਹਾਡੇ ਗਲਾਂ ਦਾ ਸ਼ਿੰਗਾਰ ਨਹੀਂ ਬਣ ਸਕਦਾ। ਔਰ ਠੀਕ ਹੈ, ਉਦੋਂ ਬੁੱਧੂ ਬਾਧੂ ਬਣਾ ਕੇ ਝੂਠ ਸੱਚ ਬੋਲ ਕੇ ਉਹ ਪਾਰ ਗਿਆ। ਮੈਂ ਲੱਗਦਾ ਢਾਈ ਫੁੱਟ ਦਾ ਬੰਦਾ ਦਿੱਲੀੋਂ ਆਇਆ ਤੇ ਕੀ ਕੁਛ ਝੂਠ ਬੋਲ ਗਿਆ। ਮੈਂ ਉਹਦਾ ਕਾਗਜ਼ ਚੱਕੀ ਫਿਰਦਾ, ਮਸਾਂ ਲੱਭ ਕੇ ਲਿਆ, ਉਹ ਪਾਟ ਫੁੱਟ ਗਿਆ। ਕਿਹੜਾ ਝੂਠ ਇਹਦੇ ਚ ਨਹੀਂ ਲਿਖਿਆ ਗਿਆ? ਇਸ ਤੋਂ ਪਹਿਲਾਂ ਪੰਜੇ ਵਾਲੇ ਸਨ, ਪੰਜੇ ਵਾਲੇ ਕਹਿੰਦੇ ਸੀ ਪਾ ਦਿਓ ਵੋਟ ਸਤਾਰਾਂ 'ਚ, ਜਦੋਂ ਕਪਤਾਨ ਬਣਿਆ ਕਿ ਘਰ ਘਰ ਨੌਕਰੀ ਦੇਵਾਂਗੇ। ਫਾਰਮ ਭਰਾਏ ਸੀ ਨਾ ਉਦੋਂ ਘਰ ਘਰ ਨੌਕਰੀ ਦੇ। ਫਿਰ ਜਿਨ੍ਹਾਂ ਦੇ ਘਰ ਘਰ ਨੌਕਰੀ ਦੇ ਫਾਰਮ ਭਰ ਗਏ, ਫਿਰ ਦੂਜਿਆਂ ਦੇ ਕੋਲ ਫਾਰਮ ਪੇਸ਼ ਕਰਦੇ ਕਿ ਚੰਗਾ ਕਰਜ਼ੇ ਮਾਫੀ ਦੇ ਵੀ ਭਰ ਦਿਓ। ਲੋਕਾਂ ਨੇ ਦਵਾ ਦਵ ਘੁੱਗੀ ਮਾਰੀ ਕਿ ਕੋਈ ਰਹਿ ਨਾ ਜਾਵੇ, ਇਹ ਵੀ ਲੱਦ ਜੂ, ਉਹ ਵੀ ਲੱਦ ਜੂ। ਆ ਮੁੰਡੇ ਜਿੰਨੇ ਖਲੋਤੇ ਆ, ਉਹਨਾਂ ਨੇ ਕਾਂਗਰਸੀਆਂ ਨੇ ਵੇਖਿਆ ਇਹ ਰਹਿ ਗਏ ਸਿਵਾਏ ਠੱਗਣ ਤੋਂ, ਇਹਨਾਂ ਨੂੰ ਕਿਹਾ ਚੰਗਾ ਤੁਸੀਂ ਮੋਬਾਈਲਾਂ ਦੇ ਭਰ ਦਿਓ। ਇਹਨਾਂ ਨੇ ਵੀ ਦਵਾ ਦਵ ਫਾਰਮ ਭਰਤੇ। ਸਾਧ ਸੰਗਤ ਜੀ, ਜਿਨ੍ਹਾਂ ਨੇ ਫਾਰਮ ਭਰਾਏ ਉਹੀ ਬੇਘਰ ਹੋ ਗਏ। ਕਪਤਾਨ ਨੇ ਭਰਾਏ ਸੀ ਨਾ, ਕਪਤਾਨ ਹੀ ਪਾਰਟੀ ਛੱਡ ਕੇ ਉਹ ਜਾਂਦਾ ਰਿਹਾ, ਮਗਰ ਫਾਰਮ ਜਿਨ੍ਹਾਂ ਦੇ ਭਰੇ ਕਰਜ਼ਾ ਮਾਫੀ ਦੇ, ਘਰ ਘਰ ਨੌਕਰੀ ਦੇ, ਮੋਬਾਈਲ ਫੋਨਾਂ ਦੇ, ਕਾਂਗਰਸੀਆਂ ਨੇ ਕਿਸੇ ਨੂੰ ਇੱਕ ਨੂੰ ਵੀ ਕੁਝ ਦਿੱਤਾ? ਲੱਗਦਾ ਤੁਹਾਨੂੰ ਦੇ ਦੋ ਗਏ ਆ, ਬੋਲਦੇ ਨਹੀਂ। ਇਹ ਭਾਪੇ ਦੇ ਮੋਬਾਈਲ, ਪਾਪਾ ਜੀ ਨੇ ਮੋਬਾਈਲ ਲੈ ਕੇ ਦਿੱਤੇ ਕਿ ਕਿਸੇ ਕਾਂਗਰਸੀ ਨੇ ਲੈ ਦਿੱਤੇ? ਪਾਪਾ ਜੀ ਤੇ ਭਾਵੇਂ ਬਿੱਲ ਭਰ ਦੇਣ, ਕਾਂਗਰਸੀ ਨਹੀਂ ਭਰਦੇ। ਮੇਰਾ ਵੀਰ, ਬਾਪੂ ਬਾਪੂ ਕਹਿੰਦਾ ਸਦਾ ਸੁਖੀ ਰਹੀਦਾ। ਬਾਪੂ ਭਾਵੇਂ ਧਿਆਨ ਦੇ ਦੇਵੇ ਕਿ ਕਾਂਗਰਸੀ ਤਾਂ ਇਹ ਹੈ ਹੀ ਪੰਜਾ, ਪੰਜੇ ਦਾ ਤਾਂ ਕੰਮ ਹੈ ਹੱਥ ਦੀ ਸਫਾਈ। ਜਿੱਧਰ ਪੈ ਗਿਆ, ਜਿਹਦੀ ਜੇਬ 'ਚ ਕੁਝ ਲੈ ਡਿੱਗੂ, ਦੇ ਦੂ ਕਿ ਤੁਹਾਨੂੰ ਕੋਈ ਨਹੀਂ ਜਾਣਾ। ਔਰ ਮੇਰੇ ਵੀਰੋ, ਆ ਨਿੱਕੂ ਆਇਆ ਦਿੱਲੀਓਂ, ਗਰੰਟੀਆਂ ਵਾਰੰਟੀਆਂ, ਆ ਦਸ ਗਰੰਟੀਆਂ ਲਿਖੀਆਂ ਨੇ। ਦਸਾਂ ਚੋਂ ਮੈਨੂੰ ਦੱਸੀ ਜਾਇਓ ਜੇ ਪੂਰੀ ਹੋਊਗੀ, ਮੈਂ ਪਹਿਲੀ ਬੋਲਦਾ। ਕਹਿੰਦਾ ਕਾਂਗਰਸ ਤਾਂ ਘਰ ਘਰ ਨੌਕਰੀ ਵੀ ਕਹਿੰਦੀ ਸੀ, ਕਹਿੰਦਾ ਮੈਂ ਹਾਲਾਤ ਇਹ ਜੇ ਬਣਾ ਦੋ ਕਿ ਗੋਰਿਆਂ ਤੇ ਗੋਰੀਆਂ ਇੱਥੇ ਆ ਕੇ ਕੰਮ ਕਰਿਆ ਕਰਨ। ਫਿਰ ਲਾਗੇ ਜੀ ਸੁਲਤਾਨ ਵਿੰਡ 'ਚ ਕਿੰਨੇ ਗੋਰੇ ਕੰਮ ਕਰਦੇ ਹੋ? ਹੋਏ ਕਿ ਗੋਰੇ ਦੇ ਦਰਸ਼ਨ? ਮੈਨੂੰ ਲੱਗਦਾ ਇਹਨਾਂ ਤੋਂ ਸਭ ਤੋਂ ਸਾਫ਼ ਮੈਂ ਕਹਿ ਸਕਦਾ, ਜਿਹਦਾ ਮਾੜਾ ਮੋਟਾ ਮਹਾਂਦਰਾ ਗੋਰਿਆਂ ਨਾਲ ਮਿਲਦਾ, ਉਹ ਤੇ ਡਾਕਟਰ ਸਾਹਿਬ ਹੀ ਨੇ, ਹੋਰ ਤਾਂ ਕੋਈ ਨਹੀਂ ਇੱਥੇ। ਕਿਤੇ ਗੁੱਸਾ ਹੀ ਨਾ ਕਰ ਜਾਣ ਮੇਰੀ ਗੱਲ ਨਾ। ਚਲੋ ਮੈਂ ਤਾਂ ਕਹਿ ਰਿਹਾ ਕਿ ਵਧੀਆ ਰੰਗ ਦੀ ਗੱਲ ਹੀ ਕੀਤੀ ਆ, ਮਗਰ ਮੇਰੇ ਵੀਰੋ, ਗੋਰੇ ਗਾਰੇ ਆਉਣੀ ਕਿੱਥੋਂ ਸੀ? ਗੋਰੀ ਗਾਰੀ ਦਾ ਮਤਲਬ ਇਹ ਸੀ ਕਿ ਤੁਹਾਡੇ ਆ ਜਿੰਨੇ ਨਿਆਣੇ ਖੜੇ ਆ ਨਾ, ਆਪਾਂ ਉਹ ਤੂੰ ਤਾਂ ਲੱਗ ਜਾਣਾ ਸੀ ਇੰਸਪੈਕਟਰ, ਭਲਵਾਨਾ ਤੂੰ ਲੱਗਣਾ ਸੀ ਐਸਪੀ, ਪੀਲੀ ਟੀ-ਸ਼ਰਟ ਵਾਲੇ ਵੀਰ ਨੇ ਲੱਗਣਾ ਸੀਗਾ ਤਹਿਸੀਲਦਾਰ, ਉਹ ਮਗਰ ਕਾਲੀ ਪੱਗ ਵਾਲਾ ਖਲੋਤਾ ਇਹਨੇ ਲੱਗ ਜਾਣਾ ਸੀਗਾ ਨਾਇਬ ਤਹਿਸੀਲਦਾਰ, ਤੇ ਜਿਹੜਾ ਮਗਰ ਖਲੋਤਾ ਉਹਨੇ ਲੱਗ ਜਾਣਾ ਸੀ ਮਾਸਟਰ, ਤੇ ਵਿਹਲਾ ਤਾਂ ਕੋਈ ਰਹਿ ਨਹੀਂ ਜਾਣਾ ਸੀ। ਤੇ ਫਿਰ ਸਫਾਈ ਸਫੂਈ ਕਿਹਦੇ ਹਿੱਸੇ ਆਉਣੀ ਸੀ? ਜੇ ਕੋਈ ਗੋਰਾ ਹੀ ਕਰਦਾ ਤੇ ਕਰਦਾ, ਆਪਣੇ ਤਾਂ ਵਿਹਲਾ ਕੋਈ ਰਹਿ ਨਹੀਂ ਜਾਣਾ ਸੀ। ਗੱਪ ਵੇਖੋ ਕਿੱਡੀ ਛੱਡੀ। ਔਰ ਅਸਲੀਅਤ ਕੀ ਆ ਕਿ ਦਸ ਦਸ ਪੰਦਰਾਂ ਪੰਦਰਾਂ ਲੱਖ ਲੈ ਕੇ ਇਕੱਲਾ ਇਕੱਲਾ ਨਿਆਣਾ ਇੱਥੋਂ ਲੈ ਕੇ ਬਾਹਰ ਨੂੰ ਤੁਰਿਆ ਜਾਂਦਾ। ਕਿਤੇ ਜਹਾਜ਼ ਭਰ ਕੇ ਆਏ ਜੀ ਗੋਰੇ ਕਾਰੀਆਂ ਦੇ ਇੱਥੇ? ਸਾਡੇ ਵਾਲੇ ਰੋਜ਼ ਜਹਾਜ਼ ਭਰ ਕੇ ਆਉਣ ਨੂੰ ਤੁਰੇ ਜਾਂਦੇ। ਨੌਕਰੀ ਤਾਂ ਕੀ ਦੇਣੀ ਸੀ? ਕੋਈ ਮੰਗਣ ਚਲੇ ਜਾਵੇ, ਮਾਰ ਮਾਰ ਡਾਂਗਾਂ ਉਹਦਾ ਲੱਕ ਪੱਕਾ ਕਰ ਦਿੰਦੇ ਆ। ਪੱਗ ਲਵਾ ਕੇ ਆਉਂਦਾ, ਮੋਢਾ ਲਵਾ ਕੇ ਆਉਂਦਾ, ਗਿੱਟੇ ਬਣਾ ਕੇ ਆਉਂਦਾ, ਨੌਕਰੀ ਨਹੀਂ ਪੱਕੀ ਮਿਲਦੀ। ਨਿੱਝਰ ਸਾਹਿਬ ਰਹੇ ਆ, ਕਿੰਨਿਆਂ ਨੂੰ ਨੌਕਰੀ ਦੇ ਦਿੱਤੀ ਆ? ਮੈਨੂੰ ਲੱਗਦਾ ਚੁੱਪ ਜੇ ਕਰਕੇ ਤੁਹਾਨੂੰ ਤਾਂ ਦੇ ਹੀ ਗਿਆ ਕੋਈ ਨਾ ਕੋਈ। ਦਿੱਤੀ ਨੌਕਰੀ ਕਿਸੇ ਨੂੰ? ਫੇਰ ਕਹਿੰਦਾ ਸੀਗਾ ਦੂਜੀ ਗਰੰਟੀ, ਕਹਿੰਦਾ ਜਦ ਤੱਕ ਨੌਕਰੀ ਨਹੀਂ ਨਾ, ਤਦ ਤੱਕ ਚੌਵੀ ਸੌ ਰੁਪਈਆ ਹਰ ਮਹੀਨੇ, ਛੜੇ ਮਹੀਨੇ ਤੁਹਾਡੇ ਖਾਤੇ 'ਚ ਪੈ ਜੂ। ਜਿਨ੍ਹਾਂ ਦੇ ਖਾਤੇ 'ਚ ਚੌਵੀ ਸੌ ਰੁਪਈਆ ਬੇਰੋਜ਼ਗਾਰੀ ਭੱਤਾ ਪਿਆ, ਉਹ ਹੱਥ ਖੜੇ ਕਰ ਦਿਓ। ਤੇਰੇ ਪੱਕਾ ਹੀ ਪਿਆ ਵਾ। ਚੌਵੀ ਸੌ ਛੱਬੀ ਮਹੀਨੇ ਲੰਘ ਗਏ, ਚੌਵੀ ਸੌ ਦੇ ਹਿਸਾਬ ਨਾਲ ਕਿੰਨਾ ਬਣਦਾ? ਬਾਹਠ ਹਜ਼ਾਰ ਰੁਪਈਆ ਕੱਲੇ ਕੱਲੇ ਦਾ ਦੇਣਾ। ਜਦੋਂ ਆਉਣ ਨਾ, ਕੀ ਕਹਿਣਾ? ਸਾਡਾ ਹੱਕ ਇੱਥੇ ਰੱਖ ਲਈ ਤਾਂ ਚੱਕਿਓ ਝਾੜੂ, ਇਹ ਕੱਢ ਦਿਓ ਕੰਮ, ਫਿਰ ਫੇਰ ਦਿਓ ਜਿੱਥੇ ਫਿਰਦਾ। ਤੀਜਾ ਵਾਅਦਾ ਕਰਤਾ ਕਿ ਬਜ਼ੁਰਗਾਂ ਨੂੰ ਪੱਚੀ ਸੌ ਪੈਨਸ਼ਨ ਦੇਵਾਂਗੇ। ਆ ਜਿਨ੍ਹਾਂ ਜਿਨ੍ਹਾਂ ਬਜ਼ੁਰਗਾਂ ਨੂੰ ਪੱਚੀ ਸੌ ਪੈਨਸ਼ਨ ਨਿੱਝਰ ਸਾਹਿਬ ਦੇ ਗਏ, ਮਾੜੇ ਜਿਹੇ ਹੱਥ ਖੜਾ ਕਰੋ। ਤੇ ਜਿਨ੍ਹਾਂ ਜਿਨ੍ਹਾਂ ਦੀ ਮੈਂ ਕਹਿੰਦਾ ਪੈਨਸ਼ਨ ਤਾਂ ਕੀ ਦੇਣੀ, ਜਿਨ੍ਹਾਂ ਦੀ ਕੱਟੀ ਗਈ ਫਿਰ ਉਹ ਹੱਥ ਖੜਾ ਕਰ ਦਿਓ। ਜਿਨ੍ਹਾਂ ਦੀ ਜਾਨ ਹੀ ਕੱਢ ਦਿੱਤੀ ਆ, ਮੈਂ ਸਾਧ ਸੰਗਤ ਜੀ, ਇਕਵੰਜਾ ਹਜ਼ਾਰ ਸ਼ਗਨ ਸਕੀਮ ਦਿੱਤੀ। ਜਿਹੜੇ ਕਹਿੰਦੇ ਸਨ ਕਿ ਅਸੀਂ ਸਕੂਲ, ਕਾਲਜ, ਹਸਪਤਾਲ ਖੋਲਾਂਗੇ, ਆ ਮਾੜਾ ਜਿਹਾ ਦੱਸਿਓ, ਸਤਾਈ ਹਜ਼ਾਰ ਦੀ ਲੀਡ ਹੈ ਤੁਹਾਡੇ ਤਾਂ ਘੱਟੋ ਘੱਟ ਦੋ ਸਕੂਲ ਸੁਲਤਾਨ ਵਿੰਡ ਤੇ ਤਿੰਨ ਹਸਪਤਾਲ ਖੋਲ੍ਹਦੇ ਹੋਣੇ। ਖੁੱਲ ਗਏ ਜੀ? ਤੇ ਸ਼ਰਾਬ ਦੇ ਠੇਕੇ ਕਿੰਨੇ ਖੋਲ ਗਏ, ਇਹ ਤਾਂ ਦੱਸੋ ਮਾੜਾ ਜਿਹਾ। ਪੱਚੀ ਸੌ ਨਵੇਂ ਸ਼ਰਾਬ ਦੇ ਠੇਕੇ। ਹੁਣ ਜੁਗਨੂ ਦਾ ਤਾਂ ਇਲਾਜ ਹੋ ਜੇ, ਜੁਗਨੂ ਦਾ ਪਤਾ ਕਿ ਨਹੀਂ ਪਤਾ? ਕੌਣ ਹੈ? ਹਾਂ, ਤੈਨੂੰ ਕਿਵੇਂ ਪਤਾ? ਉਹ ਗੁਰੂਆ, ਉਹਦੀ ਘਰ ਦੀ ਉਹਨੂੰ ਪਿਆਰ ਨਾਲ ਬੁਲਾਉਂਦੀ ਹੈ ਜੁਗਨੂ, ਤੇਰਾ ਥੋੜੀ ਪਿਆਰ ਹੈ ਉਹਦੇ ਨਾਲ। ਬਾਬਾ ਹੀ ਲਿਖਿਆ ਉਹਨੂੰ ਜੁਗਨੂ ਆਖੀ ਜਾਣਾ, ਤੂੰ ਭਗਵੰਤ ਹੀ ਕਿਹਾ ਕਰ ਉਹਨੂੰ। ਤੂੰ ਤਾਂ ਐਂ ਕਹਿ ਰਿਹਾ ਜਿਵੇਂ ਤੂੰ ਉਹਦੀ ਘਰ ਦੀ ਦੀ ਥਾਂ ਲੈ ਲੈਣੀ। ਮੇਰੇ ਵੀਰੋ, ਇਹ ਜੁਗਨੂ, ਇਹਦਾ ਨਾਂ ਐਵੇਂ ਨਹੀਂ ਜੁਗਨੂ ਰੱਖਿਆ। ਇਹ ਜੁਗਨੂ ਰਾਤ ਨੂੰ ਟਿਮ ਟਪਾਉਂਦਾ ਤੇ ਜਦੋਂ ਠੇਕੇ ਤੋਂ ਘੁੰਮ ਕੇ ਆਉਂਦਾ, ਇਹ ਵੀ ਉਹ ਜਿਹਾ ਸੰਗੀਲੇ ਵਾਂਗੂ ਟਿਮ ਟਪਾਉਂਦਾ। ਸਾਧ ਸੰਗਤ ਜੀ, ਇਹ ਜਿਹਾ ਦਾ ਕੀ ਕਰਨਾ ਇਹ ਜਿਹੇ ਲੋਕਾਂ ਦਾ? ਦੇਖੋ, ਆ ਦਸਤਾਰ ਇਹ ਕਿਹਦੀ ਬਖਸ਼ਿਸ਼ ਹੈ ਜੀ? ਦਸਤਾਰ ਜਿਹੜੀ ਸਿਰ ਤੇ ਸਜਾਈ ਦੀ ਆ, ਉਸ ਮਾਲਕ ਦੀ, ਮੇਰੇ ਪਾਤਸ਼ਾਹ ਦਾ। ਤੇ ਜਿਹੜਾ ਦਸਤਾਰ ਦੀ ਕਦਰ ਨਾ ਕਰੇ, ਉਹ ਦੂਜੀ ਕਦਰ ਕਰੂ ਕਰੂ ਆ ਪਾਣੀ ਦੀ ਬੋਤਲ ਹੁਣੇ ਆ ਦਿਖਾਈ, ਪਾਣੀ ਦੀ ਬੋਤਲ ਆ, ਵਾਇਰਲ ਨਹੀਂ ਹੋਈ ਵੀਡੀਓ। ਪਹਿਲਾਂ ਪਾਣੀ ਮੂੰਹ ਨੂੰ ਲਾਇਆ, ਫਿਰ ਮੂੰਹ ਧੋਤਾ, ਫਿਰ ਉਹ ਜੂਠਾ ਪਾਣੀ ਸਿਰ 'ਚ ਪਾ ਲਿਆ। ਦੱਸੋ ਕਿਹੜੇ ਪਾ ਸਕਦੇ ਜੀ ਗੁਸਤਾਖੀ ਕਰ ਸਕਦੇ? ਵਾਲੀਬਾਲ ਖੇਡਦੇ ਦਸਤਾਰ ਇੰਜ ਲਾ ਕੇ ਸਿੱਟੀ ਜਿਵੇਂ ਸਿਰ 'ਤੇ ਟੋਪੀ ਪਾਈ ਫਿਰਦੀ ਕਿ ਇਹ ਕੋਈ ਬਰਦਾਸ਼ਤ ਕਰ ਸਕਦਾ? ਕਿਸੇ ਦੀ ਪੱਗ ਨੂੰ ਹੱਥ ਲਾਓ ਜਾਂ ਕਿਸੇ ਦੇ ਪੱਗ 'ਤੇ ਜੂਠਾ ਪਾਣੀ ਪਾਓ, ਮੈਨੂੰ ਲੱਗਦਾ ਗੋਲੀ ਕੱਢ ਕੇ ਮਾਰੂ। ਸਾਧ ਸੰਗਤ ਜੀ, ਕੀ ਇਹ ਬਦਲਾਅ? ਮਾਂ ਦੀਆਂ ਝੂਠੀਆਂ ਸਹੁੰਆਂ ਖਾਣ ਵਾਲਾ ਬੰਦਾ ਕਿ ਮੈਂ ਸ਼ਰਾਬ ਨਹੀਂ ਪੀਊਂ, ਤੇ ਉਸ ਤੋਂ ਬਾਅਦ ਵਿਧਾਨ ਸਭਾ, ਪਾਰਲੀਮੈਂਟ, ਗੁਰੂ ਘਰ, ਜਹਾਜ਼ ਤੱਕ ਤੋਂ ਲਾਤਾ। ਤੁਸੀਂ ਮਾਨ ਸਾਹਿਬ ਕਿਹੜੇ ਦੇਸ਼ ਤੋਂ ਆਏ? ਅਮਰੀਕਾ ਤੋਂ? ਮਾੜਾ ਜਿਹਾ ਦੱਸਿਓ, ਜਹਾਜ਼ ਤੋਂ ਕਦੋਂ ਲਾਉਂਗੇ ਬੰਦੇ ਨੂੰ?
ਸ਼ਰਾਬ ਜਦੋਂ ਜ਼ਿਆਦਾ ਸ਼ਰਾਬ ਸ਼ਰੂਬ ਪੀਵੇ, ਤੁਰਿਆ ਨਾ ਜਾਂਦਾ ਹੋਵੇ।
ਜ਼ਿਆਦੀ ਨਹੀਂ, ਹਾਂ, ਜ਼ਿਆਦੀ ਨਾਲ ਫੇਰ ਸਰ ਜਾਂਦਾ। ਜਦੋਂ ਬਾਲੀ ਡੱਕ ਲਵੇ ਕੋਈ ਬੰਦਾ, ਲੱਤਾਂ ਭਾਰ ਨਾ ਚੱਲਣ, ਐ ਜਾਂਦਾ ਝੂਮਦਾ ਐ। ਇਹ ਤਾਂ ਝੂਮਦਾ ਵੀ ਨਹੀਂ ਸੀ, ਇਹਨੂੰ ਖੜਾ ਕਰਦੇ ਸੀ, ਡਿੱਗ ਜਾਂਦਾ ਸੀ। ਉਹਨਾਂ ਨੇ ਕਿਹਾ ਇਹਨੂੰ ਰਹਿਣ ਦਿਓ, ਅੱਜ ਨਹੀਂ ਜਹਾਜ਼ ਚੜ੍ਹ ਸਕਦਾ, ਇਹਨੂੰ ਕੱਲ੍ਹ ਚੜਾ। ਸੋ ਇਸ ਬਦਲਾਅ ਦੀ ਵੋਟਾਂ ਪਾਈਆਂ। ਇਹ ਗੁਰੂਆਂ ਪੀਰਾਂ ਦੀ ਧਰਤੀ, ਇਹ ਸ਼ਹੀਦਾਂ ਦੀ ਧਰਤੀ, ਬਾਬਾ ਦੀਪ ਸਿੰਘ ਜੀ ਮਹਾਰਾਜ ਜਿਨ੍ਹਾਂ ਦੇ ਚਰਨਾਂ 'ਚ ਜਾ ਕੇ ਨਤਮਸਤਕ ਹੋ ਕੇ ਝੋਲੀਆਂ ਭਰ ਕੇ ਆਉਂਦੇ ਆ, ਉਹ ਧਰਤੀ 'ਚ ਇਹ ਜਿਹਾ ਮੁੱਖ ਮੰਤਰੀ ਇਸ ਧਰਤੀ ਨੂੰ ਕਲੰਕਿਤ ਨਹੀਂ ਕਰ ਰਿਹਾ। ਕਿੰਨੇ ਮੁੱਖ ਮੰਤਰੀਆਂ ਦੀ ਖਬਰ ਸੁਣੀ ਹੈ ਜੀ ਤੁਸੀਂ ਜਿਹਨੂੰ ਜਹਾਜ਼ ਨਹੀਂ ਚੜ੍ਹਨ ਦਿੱਤਾ ਕਿਉਂਕਿ ਉਹਨੇ ਪੈਗ ਵੱਧ ਲਾ ਲਏ? ਇਹਦੀ ਬੇਟੀ ਸੀਰਤ ਕੌਰ ਲਾਈਵ ਹੋ ਕੇ ਕਵੇ ਕਿ ਮੈਨੂੰ ਸ਼ਰਮ ਆਉਂਦੀ, ਉਹ ਕਹਿੰਦੇ ਆ ਕਿ ਇਹ ਮੇਰਾ ਬਾਪ ਹੈ। ਜਦ ਬੇਟੀ ਨੂੰ ਸ਼ਰਮ ਆਉਂਦੀ ਹੈ ਤੇ ਸਾਧ ਸੰਗਤ ਜੀ, ਆਪਣੇ ਹਾਲਾਤ ਕੀ ਬਣਨੇ ਵੇ। ਇਸ ਲਈ ਮੈਂ ਤਾਂ ਲੰਬਾ ਚੌੜਾ ਭਾਸ਼ਣ ਨਹੀਂ, ਅੱਜ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਈ ਕਰਤਾ ਪੰਜਾਬ ਨੂੰ। ਪੰਜਾਬ ਐ ਹੈ ਜਿਵੇਂ ਐਮਰਜੈਂਸੀ ਵਾਰਡ ਦੇ ਆਈਸੀਯੂ ਯੂਨਿਟ 'ਚ ਪਿਆ ਹੁੰਦਾ ਵੈਂਟੀਲੇਟਰ ਤੇ। ਸਹੂਲਤ ਕੋਈ ਆਉਂਦੀ ਹੈ ਨਹੀਂ, ਵਜ਼ੀਫੇ ਆਉਂਦੇ ਆ ਕੱਟੇ ਗਏ। ਜਿਹੜੇ ਬਾਦਲ ਸਾਹਿਬ ਵੇਲੇ ਤੀਹ ਕਿਲੋ ਕਣਕ ਤੇ ਛੋਲਿਆਂ ਦੀ ਦਾਲ ਮਿਲਦੀ ਸੀ, ਅੱਜ ਦੇ ਕੀ ਹਾਲਾਤ ਕਰਤੇ ਕਿ ਪੰਜ ਕਿਲੋ ਕਣਕ ਮਸਾਂ ਆਉਂਦੀ, ਉਹ ਵੀ ਸੜੀ ਭੜੀ, ਉਹ ਵੀ ਖਾਣ ਲਾਇਕ ਨਹੀਂ ਆਉਂਦੀ। ਕਿ ਇਹ ਹਾਲਾਤ, ਇਹ ਬਦਲਾਅ ਹੈ। ਔਰ ਕਾਰਡ ਕੱਟੇ ਗਏ, ਉਹ ਛੱਡੋ, ਕਾਰਡ ਵੀ ਕੱਟੇ ਗਏ, ਜਿਨ੍ਹਾਂ ਦੀ ਕਣਕ ਆਉਂਦੀ ਉਹਨਾਂ ਨੂੰ ਵੀ ਨਹੀਂ ਮਿਲਦੀ ਪੂਰੀ। ਇਸ ਇਸ ਕਰਕੇ ਸਤਾਈ ਹਜ਼ਾਰ ਨਾਲ ਜਿਤਾਇਆ ਸੀ। ਮੇਰੇ ਵੀਰੋ, ਇਹਨਾਂ ਤੋਂ ਬਚ ਜਾਓ। ਇਹ ਅੱਜ ਮੈਂ ਵੀਡੀਓ ਵੇਖਣ ਡਿਆ ਸਾਂ, ਉਹ ਰਾਹੁਲ ਗਾਂਧੀ ਕਹਿੰਦਾ ਕਿ ਕੇਜਰੀਵਾਲ ਸਾਹਿਬ, ਇਸ ਬਾਰੀ ਮੈਂ ਵੋਟ ਝਾੜੂ ਕੋ ਡਾਲੂੰਗਾ ਔਰ ਆਪ ਵੋਟ ਪੰਜੇ ਕੋ ਡਾਲਣਾ। ਜਿਹੜੇ ਰਲ ਕੇ ਖੇਡਦੇ ਹੋਣ, ਕੀ ਉਹ ਤੁਹਾਡੀ ਨੁਮਾਇੰਦਗੀ ਕਰਨ ਦੇ ਹੱਕਦਾਰ ਨੇ? ਕੀ ਝਾੜੂ ਦੀ ਭਾਈਵਾਲ ਪਾਰਟੀ ਇੱਕ ਜੂਨ ਨੂੰ ਵੋਟਾਂ ਪੈਣੀਆਂ, ਔਰ ਇੱਕ ਜੂਨ ਜਦੋਂ ਸ੍ਰੀ ਹਰਿਮੰਦਰ ਸਾਹਿਬ ਨੂੰ ਢਹਿ ਢੇਰੀ ਦੀ ਕਰਨ ਦੀ ਪਲੈਨਿੰਗ ਸ਼ੁਰੂ ਕੀਤੀ ਸੀ, ਕੀ ਉਹ ਵੋਟ ਦੇ ਹੱਕਦਾਰ ਬਣਦੇ? ਜਿਹਦੀ ਜ਼ਮੀਰ ਜਾਗਦੀ ਹੋਊ ਨਾ ਜੀ, ਜਿਹੜਾ ਆਪਦੇ ਗੁਰੂ ਦਾ ਸਤਿਕਾਰ ਕਰਦਾ ਹੋਊ, ਤੇ ਨਾ ਉਹ ਝਾੜੂ ਨੂੰ ਪਾਵੇ ਤੇ ਨਾ ਝਾੜੂ ਦੀ ਭਾਈਵਾਲ ਪਾਰਟੀ ਪੰਜੇ ਨੂੰ ਪਾਵੇ। ਔਰ ਭਗਵੰਤ ਮਾਨ ਵਰਗੇ ਲੋਕ ਜਿਹੜੇ ਭਾਜਪਾ ਨਾਲ ਰਲ ਕੇ ਖੇਡਦੇ ਆ, ਆ ਭਾਜਪਾ ਦੇ ਵੀਰ ਆਉਂਦੇ, ਇਹਨਾਂ ਨੂੰ ਪੁੱਛਿਓ ਦਸਾਂ ਸਾਲਾਂ 'ਚ ਮੋਦੀ ਨੇ ਕੀਤਾ ਕੀ? ਮਹਿੰਗਾਈ ਤੇ ਬੇਰੋਜ਼ਗਾਰੀ ਦੇ ਸਿਵਾਏ ਮੋਦੀ ਨੇ ਇੱਥੇ ਕੱਖ ਨਹੀਂ ਦਿੱਤਾ। ਕਿਸੇ ਨੂੰ ਦਿੱਤੀ ਜੀ ਨੌਕਰੀ? ਡੀਜ਼ਲ ਚਾਲੀ ਰੁਪਏ ਲੀਟਰ ਸੀ, ਅੱਜ ਛਿਆਸੀ ਰੁਪਏ ਲੀਟਰ ਕਰਤਾ। ਪੈਟਰੋਲ ਪੰਜਾਹ ਰੁਪਏ ਲੀਟਰ ਸੀ, ਅੱਜ ਛਿਆਨਵੇਂ ਕਰਤਾ। ਸਾਧ ਸੰਗਤ ਜੀ, ਰਸੋਈ ਗੈਸ ਦਾ ਸਿਲੰਡਰ ਚਾਰ ਸੌ ਦਾ ਸੀ, ਅੱਜ ਗਿਆਰਾਂ ਸੌ ਦਾ ਕਰਤਾ। ਜਿਹੜੀਆਂ ਧੀਆਂ ਭੈਣਾਂ ਆਪ ਦਾ ਰੋਜੀ ਰੋਟੀ ਦਾ ਗੁਜ਼ਰ ਕਰਦੀਆਂ, ਉਹਨਾਂ ਨੂੰ ਪੁੱਛਿਓ ਘਰ ਦੀ ਰਸੋਈ ਚਲਾਉਣੀ ਕਿਤੇ ਸੌਖੀ ਆ? ਇਹ ਮਹਿੰਗਾਈ ਲੈ ਆਇਆ ਕੌਣ? ਸਾਧ ਸੰਗਤ ਜੀ, ਜਿਹੜੇ ਦਿੱਲੀ 'ਚ ਬੈਠੇ ਹੁਕਮਰਾਨ, ਅੱਜ ਪੰਜਾਬ ਦਾ ਵੱਡਾ ਨੁਕਸਾਨ ਕਰਨ ਵਾਲੇ ਇਹ ਦਿੱਲੀ ਦੀਆਂ ਪਾਰਟੀਆਂ। ਸਾਡੀ ਧੀਆਂ ਭੈਣਾਂ ਨੂੰ ਕਹਿੰਦੇ ਸੀ ਚੜ੍ਹੇ ਮਹੀਨੇ ਹਜ਼ਾਰ ਰੁਪਈਆ ਹੋ, ਛੱਬੀ ਛੱਬੀ ਹਜ਼ਾਰ ਰੁਪਈਆ ਇੱਕ ਧੀ ਦਾ ਡਿਊ ਹੈ। ਜਿਸ ਘਰ 'ਚ ਚਾਰ ਧੀਆਂ ਭੈਣਾਂ ਹੋਣ, ਦਾਦੀ ਮਾਂ, ਬਾਪ, ਨੌ ਰਾਣੀ ਤੇ ਬੇਟੀ, ਇੱਕ ਲੱਖ ਚਾਰ ਹਜ਼ਾਰ ਰੁਪਈਆ ਇੱਕ ਘਰ ਦਾ ਹੀ ਡਿਊ ਹੈ, ਇਹਦੀ ਗਰੰਟੀ ਸੀ। ਜਦੋਂ ਝਾੜੂ ਆਵੇ ਤੇ ਕੀ ਕਹਿਣਾ, ਸਾਡਾ ਹੱਕ ਤੇ ਮਾਤਾ ਜੀ, ਜੇ ਨਾ ਨਾ ਰੱਖਣ ਤੇ ਚੱਕਿਓ ਝਾੜੂ ਤੇ ਫੇਰ ਦਿਓ। ਝਾੜੂ ਫੇਰਨ ਨਹੀਂ ਹੁੰਦਾ, ਇਹ ਸਜਾਵਟ ਵਾਸਤੇ ਨਹੀਂ ਕੋਈ ਚੀਜ਼ ਬਣੀ। ਇਹ ਤਾਂ ਬੁੱਧੀ ਕੱਢਣ ਦਾ ਹੀ, ਕਲਯੁੱਗ ਦਾ ਹੀ ਕਵਾਂਗੇ। ਜਿਨ੍ਹਾਂ ਇਹਨਾਂ ਨੇ ਗਲ 'ਚ ਵੀ ਪਵਾ ਤੇ ਤੇ ਸਾਰੇ ਇਸ ਤਰ੍ਹਾਂ ਗਲ 'ਚ ਪਾ ਕੇ ਭੰਗੜੇ ਪਾਉਂਦੇ ਜਿਵੇਂ ਪਤਾ ਨਹੀਂ ਕਿਹੜਾ ਕੈਂਠਾ ਪਾਤਾ ਜਾਂ ਕਿਹੜੇ ਹੀਰਿਆਂ ਦਾ ਹਾਰ ਪਾਤਾ। ਇਸ ਲਈ ਮੇਰੇ ਵੀਰੋ, ਅੱਜ ਮੌਕਾ ਆਇਆ, ਦੋ ਸਰਕਾਰਾਂ, ਦੋ ਕੀਮਤੀ ਵੋਟਾਂ ਹੁੰਦੀਆਂ। ਇੱਕ ਉਹ ਜਿਹੜੀ ਸੂਬੇ ਦੀ ਸਰਕਾਰ ਬਣਾਵੇ, ਉਹ ਸਮਾਂ ਲੰਘ ਗਿਆ। ਦੂਜੀ ਵੋਟ ਆਈ ਹੈ ਜਿਹੜੀ ਦੇਸ਼ ਦੀ ਸਰਕਾਰ ਬਣਾਵੇ। ਔਰ ਜੇ ਉਸ ਖਜ਼ਾਨੇ 'ਚ ਹੱਥ ਪਾਉਣਾ, ਅੱਜ ਹਿੰਦੂ, ਸਿੱਖ, ਈਸਾਈ, ਮੁਸਲਮਾਨ ਏਕਤਾ ਦਾ ਪ੍ਰਤੀਕ ਸ਼੍ਰੋਮਣੀ ਅਕਾਲੀ ਦਲ ਤੱਕੜੀ ਦਾ ਕੈਂਡੀਡੇਟ ਅਨਿਲ ਜੋਸ਼ੀ, ਜਿਹਨੇ ਇਸ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਿਰ ਦੇ ਵਿਕਾਸ ਦੇ ਕਾਰਜ ਤੇ ਕੰਮ ਕੀਤੇ, ਲੋਕ ਅੱਜ ਉਹਦਾ ਲੋਹਾ ਮੰਨਦੇ ਨੇ ਕਿ ਇਹ ਬੰਦੇ ਨੂੰ ਮੌਕਾ ਦਿੱਤਾ, ਇਹਨੇ ਕੰਮ ਕੀਤਾ। ਔਜਲਾ ਸਾਹਿਬ ਦੀ ਦਸ ਸਾਲ ਦੀ ਇੱਥੇ ਕੀ ਕਾਰਗੁਜ਼ਾਰੀ ਹੈ ਜੀ? ਲੋਕਾਂ ਦੀ ਅੱਖਾਂ ਹੈ ਕੋਈ? ਇਹ ਝਾੜੂ ਵਾਲਾ ਜਿਹੜਾ ਉਹ ਆਇਆ ਢਾਲੀਵਾਲ ਸਾਹਿਬ, ਉਹਦਾ ਪਿੰਡ ਆ ਜਗਦੇਵ ਕਲਾਂ, ਉੱਥੇ ਵੇਖ ਲਓ ਕੀ ਹਾਲ ਹੈ। ਤੁਹਾਡੇ ਤਾਂ ਬਾਅਦ ਚ ਸਵਾਲ। ਚਾਰ ਮਹਿਕਮੇ ਸਨ, ਭਗਵੰਤ ਨੇ ਤਿੰਨ ਖੋਲ੍ਹੇ। ਕਿਹੜੇ ਕਿਹੜੇ? ਖੇਤੀਬਾੜੀ, ਇੱਕ ਪੰਚਾਇਤੀ ਰਾਜ ਤੇ ਇੱਕ ਡੰਗਰਾਂ ਦਾ। ਮੈਂ ਰਾਤ ਬੈਠਾ ਸੋਚ ਰਿਹਾ ਸੀ, ਜਿਹਦੇ ਕੋਲੋਂ ਡੰਗਰਾਂ ਦਾ ਮਹਿਕਮਾ ਖੋਹ ਲਿਆ, ਮਤਲਬ ਜਿਹੜਾ ਡੰਗਰ ਸਾਂਭਣ ਜੋਗਾ ਨਹੀਂ, ਉਹਨੇ ਬੰਦਿਆਂ ਨੂੰ ਕਿੱਥੋਂ ਸਾਂਭ ਲੈਣਾ ਭਾਈ? ਹੁਣ ਤੇ ਉਹਨੂੰ ਤਾਂ ਭਾਸ਼ਾ ਸਮਝਣ ਵਾਸਤੇ ਮੈਨੂੰ ਲੱਗਦਾ ਉੱਥੇ ਪਾਰਲੀਮੈਂਟ 'ਚ ਇੱਕ ਬੰਦਾ ਰੱਖਣਾ ਪੈਣਾ। ਇਹ ਜੈਕਾਰਾ ਵਧੀਆ ਛੱਡਿਆ ਕਿ ਇਹ ਕਹਿੰਦਾ ਕੀ ਹੈ ਜੀ? ਅੱਜ ਜਦੋਂ ਸ਼ਹਿਰ ਆਉਂਦਾ ਨਾ, ਲੋਕੀ ਅੱਡ ਅੱਡ ਅੱਡੀਆਂ ਚੁੱਕ ਚੁੱਕ ਵੇਖਦੇ ਆ ਕਿਹੜੀ ਬਲਾ ਆਈ ਹੈ। ਉਹਨੂੰ ਉਹਨੂੰ ਪੁੱਛੀਦਾ, ਇਹਨੂੰ ਕਹਿੰਦਾ ਕੋਈ ਗੱਲ ਦੱਸ, ਕਹਿੰਦਾ ਟਮਾਟਰ ਖਰਚੇ। ਹੁਣ ਇਹ ਦੱਸੋ, ਜਿਹੜਾ ਪੱਤਰਾਂ ਦਾ ਹੋਇਆ ਉਹਨੂੰ ਹਲੇ ਟਮਾਟਰ ਨਹੀਂ ਕਹਿਣਾ ਆਉਣ ਡਿਆ, ਉਹਨੇ ਪਾਰਲੀਮੈਂਟ 'ਚ ਜਾ ਕੇ ਕਿਹੜੇ ਗੁੱਲ ਖਿਲਾ ਦੇਣੇ? ਔਰ ਜਿਹਦੇ ਵਜ਼ੀਰ ਦੇ ਮਹਿਕਮੇ ਉਹਦੇ ਮੁੱਖ ਮੰਤਰੀ ਨੇ ਖੋਹ ਲਏ, ਮਤਲਬ ਲਾਇਕ ਸੀ ਕਿ ਨਲਾਇਕ ਸੀ?
ਨਲਾਇਕ ਜੀ।
ਨਲਾਇਕ ਸੀ। ਤੇ ਫਿਰ ਇਹ ਜਿਹਨੂੰ ਜ਼ਰੂਰੀ ਗੱਡੀ ਦਾ ਸਟੀਅਰਿੰਗ ਫੜਾਉਣਾ? ਤੇ ਕਮਾਲ ਦੀ ਗੱਲ ਅਗਲੀ ਸੁਣ ਲਓ। ਕਹਿੰਦਾ ਪਹਿਲਾਂ ਇੱਕ ਭਗਵੰਤ ਮਾਨ ਸੀ ਪਾਰਲੀਮੈਂਟ 'ਚ, ਕਹਿੰਦਾ ਹੁਣ ਤੇਰਾਂ ਭੇਜਣੇ ਆ। ਮੈਂ ਵਾਹ ਬੱਲੇ ਸ਼ੇਰਾ। ਉਹ ਜਦੋਂ ਇੱਕ ਸੀ ਨਾ, ਉਹਦੇ ਨਾਲ ਦੇ ਐਮਪੀਆਂ ਨੇ ਲਿਖ ਕੇ ਦੇ ਦਿੱਤਾ, ਇੱਥੋਂ ਬਦਬੂ ਬੜੀ ਆਉਂਦੀ ਹੈ ਸ਼ਰਾਬ ਦੀ, ਅਸੀਂ ਨੀ ਇਹਦੇ ਨਾਲ ਬੈਠ ਸਕਦੇ। ਆ ਧਰਮਵੀਰ ਗਾਂਧੀ ਖਾਲਸਾ ਪ੍ਰੋਫੈਸਰ ਹੋਰਾਂ ਨੇ ਲਿਖ ਕੇ ਦਿੱਤਾ ਹੀ ਕਿ ਨਹੀਂ ਦਿੱਤਾ? ਤੇ ਤੁਸੀਂ ਸਮਝ ਲਓ ਤੇਰਾਂ ਚਲੇ ਗਏ ਹੋ ਜੀਆਂ ਮੂਰਤੀਆਂ, ਤੇ ਮੈਨੂੰ ਲੱਗਦਾ ਸਾਰੇ ਪਾਰਲੀਮੈਂਟ ਨੇ ਖਾਲੀ ਹੋ ਜਾਣਾ ਕਿ ਅਸੀਂ ਤਾਂ ਰਹਿ ਨਹੀਂ ਸਕਦੇ, ਤੇ ਤਾਂ ਸ਼ਰਾਬ ਦਾ ਠੇਕਾ ਹੀ ਖੋਲ੍ਹ ਲਿਆ। ਸਾਧ ਸੰਗਤ ਜੀ, ਇੱਕ ਮੈਂ ਵੀਡੀਓ ਵੇਖਣ ਗਿਆ ਸੀ, ਉਹ ਕਹਿੰਦਾ ਜੀ ਬਾਨਵੇਂ ਤੁਸੀਂ ਬਣਾ ਤੇ ਤੇਰਾਂ ਹੋਰ ਬਣਾ ਦਿਓ।
ਉਹ ਕਹਿੰਦਾ ਤੂੰ ਕਾ ਮੱਕੀ ਵੱਢਣੀ ਹੈ, ਬਾਨਵਿਆਂ ਤੋਂ ਕੁਝ ਨਹੀਂ ਹੋਇਆ ਤੇ ਤੇਰਾ ਕਾਹਦੇ ਲਈ ਬਣਾ ਦਈਏ ਹੋਰ? ਜਿਨ੍ਹਾਂ ਤੋਂ ਬਾਨਵਿਆਂ ਤੋਂ ਕੁਝ ਨਹੀਂ ਹੋਇਆ ਤੇ ਤੇਰਾ ਹੋਰ ਵੀ ਕੀ ਕਰ ਦੇਣਾ। ਇਸ ਲਈ ਕਹਿੰਦੇ ਭਾਜਪਾ ਕਹਿੰਦੀ ਚਾਰ ਸੌ ਪਾਰ, ਭਗਵੰਤ ਕਹਿੰਦਾ ਤੇਰਾਂ ਪਾਰ। ਸਾਧ ਸੰਗਤ ਜੀ, ਸੁਲਤਾਨਵਿੰਡ ਵਾਲੇ ਕੀ ਕਹਿੰਦੇ? ਕਰਾ ਦੋ ਇਹਨਾਂ ਨੂੰ ਬਾਰਡਰ ਪਾਰ ਤੇ ਫੇਰ ਦਿਓ ਝਾੜੂ ਔਰ ਉਹ ਪਾਰਟੀ ਬਣੇ ਜਿਹੜੀ ਖੇਤਰੀ ਪਾਰਟੀ ਹੋਵੇ, ਪੰਜਾਬ ਦੀ ਪਾਰਟੀ ਹੋਵੇ, ਤੁਹਾਡੇ ਸੁੱਖ ਦੁੱਖ ਨੂੰ ਸਮਝਣ ਵਾਲੀ ਪਾਰਟੀ ਹੋਵੇ। ਔਰ ਜੇ ਸੁਲਤਾਨਵਿੰਡ ਦੇ ਕਿਸੇ ਪਾਰਟੀ ਨੇ ਕੰਮ ਕਰਾਇਆ, ਸਾਧ ਸੰਗਤ ਜੀ, ਤੁਹਾਡਾ ਦਿਲ ਜਾਣਦਾ, ਤੁਹਾਡਾ ਰੱਬ ਜਾਣਦਾ ਹੈ ਕਿ ਉਦੋਂ ਹੋਇਆ ਜਦੋਂ ਤੱਕੜੀ ਦੀ ਸਰਕਾਰ ਬਣੀ। ਔਰ ਜੋਸ਼ੀ ਇਹ ਕੰਮ ਕਰਾਉਣ ਦੀ ਸਮਰੱਥਾ ਰੱਖਦਾ ਹੈ। ਇਸ ਲਈ ਮੈਂ ਆਸ ਕਰੂੰਗਾ, ਉਮੀਦ ਕਰੂੰਗਾ ਕਿ ਬੱਬੀ ਸਾਹਿਬ ਆਪ ਦੀ ਸਮੁੱਚੀ ਟੀਮ ਨਾਲ, ਮਾਲ ਸਾਹਿਬ ਇਹਨਾਂ ਨੂੰ ਵੀ ਕਿਹਾ, ਕੋਈ ਮਾਲ ਸਾਹਿਬ ਅਮਰੀਕਾ ਤੋਂ ਆਏ ਦਾ ਕੀ ਫਾਇਦਾ ਜੇ ਇੱਥੇ ਮਾੜਾ ਮੋਟਾ ਉਹ ਇੱਥੇ ਤਾਂ ਕਹਿ ਵੀ ਸਕਦੇ ਕੋਈ ਰਿਕਾਰਡ ਨਹੀਂ ਜਾਂਦਾ, ਸਮਝ ਗਏ ਨਾ ਤੁਸੀਂ? ਜੇ ਕੋਈ ਮਤਲਬ ਕੋਈ ਦਰਸ਼ਨ ਦਰਸ਼ਨ ਕਰਾਓ, ਕੋਈ ਦਿਖਾਓ। ਲੋਕਾਂ ਨੇ ਅਮਰੀਕਾ ਦਾ ਵੇਖਿਆ ਨਹੀਂ, ਉਸੇ ਬਹਾਨੇ ਅਮਰੀਕਾ ਵੇਖ ਲਓ। ਇਸ ਲਈ ਤਕੜੇ ਹੋ ਕੇ ਲੱਗੋ। ਸਾਡੇ ਭਾਜੀ ਵੀ ਆਪਣਾ ਹੈ ਜੀ ਡਾਕਟਰ ਸਾਹਿਬ, ਡਾਕਟਰ ਸਾਹਿਬ ਇਹ ਪੱਕਾ ਹੀ ਇਲਾਜ ਕਰਿਓ ਐਤਕੀ, ਐਵੇਂ ਕੋਈ ਮੱਧਮ ਜਿਹਾ ਇਲਾਜ ਰਹਿ ਜਾਂਦਾ, ਫਿਰ ਵੇਖਿਆ ਬੰਦਾ ਫੇਰ ਖਰਾਬ ਹੁੰਦਾ ਫਿਰਦਾ। ਇਸ ਲਈ ਇਲਾਜ ਕਰਨ ਦਾ ਮੌਕਾ ਆਇਆ, ਇਲਾਜ ਕਰ ਦਿਓ, ਨੱਪ ਦਿਓ ਬਿੱਲੀ, ਚੱਕ ਦਿਓ ਫੱਟੇ ਤੇ ਕਰਾ ਦਿਓ ਤਕੜੀ ਦੀ ਬੱਲੇ ਬੱਲੇ। ਵੀ ਗਾਂ ਉਹਨੂੰ ਜੁਗਨੂ ਨਹੀਂ ਆਖਣਾ ਛੋਟੇ ਵੀ, ਐਵੇਂ ਤੇਰੇ ਤੇ ਵੀ ਪਰਚਾ ਦਊ, ਤੇਰੇ ਤੇ ਤਾਂ ਬੜੇ ਕਰਦੇ, ਤੇਰੇ ਤੇ ਵੀ ਦਊ, ਤੇਰਾ ਦਿਲ ਫਿਰ ਐਵੇਂ ਕਮਜ਼ੋਰ ਪੈ ਗਿਆ। ਮੈਂ ਤਾਂ ਮੁੱਛਾਂ ਨੂੰ ਵੱਟ ਦੇ ਕੇ ਜਾਂਦਾ, ਆ ਹੋ ਗਿਆ ਪਰਚਾ। ਮੈਂ ਤਾਂ ਕਹਿੰਦਾ ਉਹਨੂੰ ਜੁਗਨੂ ਨੂੰ ਇੱਕ ਦੀ ਜਗ੍ਹਾ ਪੰਦਰਾਂ ਦੇ, ਕੋਈ ਕਸਰ ਨਾ ਛੱਡੀ। ਜਿਸ ਦਿਨ ਮਜੀਠੇ ਦਾ ਹੱਥ ਪੈ ਗਿਆ ਨਾ ਤੇਰੀ ਗਿੱਚੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।